ਕਿ ਭਈਆਂ ਨੂੰ ਪੰਜਾਬ ਦੇ ਵਿੱਚੋਂ ਹੁਣ ਹੁਣ ਕਹਿਣਾ ਪੈਣਾ ਕਿ ਕੱਢੋ, ਭਈਏ ਭਜਾਓ ਪੰਜਾਬ ਬਚਾਓ, ਇਹ ਕਹਿਣਾ ਪੈਣਾ। ਹੁਣ ਕਹਿ ਦਿੱਤਾ ਅਸੀਂ ਕਿ ਇਹਨਾਂ ਨੂੰ ਕੱਢੋ। ਕਿਉਂ ਕੱਢੋ? ਨੰਬਰ ਇੱਕ, ਇਹ ਕਰਦੇ ਕੀ ਨੇ ਪੰਜਾਬ ਦੇ ਵਿੱਚ? ਜਿੰਨੇ ਵੀ ਇਹਨਾਂ ਦੇ ਕੰਮਕਾਰ ਨੇ, ਤੁਸੀਂ ਕਦੇ ਲੁਕ ਛਿਪ ਕੇ ਵੀਡੀਓ ਬਣਾਓ ਤੁਸੀਂ ਉਹਦੀ, ਸਾਰੀਆਂ ਵੀਡੀਓਜ਼ ਹੁਣ ਤਾਂ ਸਾਹਮਣੇ ਆ ਰਹੀਆਂ ਨੇ, ਕਿੰਨਾ ਗੰਦ ਤੋਂ ਗੰਦ ਤਰੀਕੇ ਨਾਲ ਇਹ ਫੂਡ ਤਿਆਰ ਕਰਦੇ ਨੇ ਇਹ। ਉਹ ਫੂਡ ਸਾਡੀਆਂ ਭੈਣਾਂ ਬੀਬੀਆਂ ਪਤਾ ਨਹੀਂ ਗੋਲ ਗੱਪੇ ਪਤਾ ਨਹੀਂ ਕਿਵੇਂ ਉੱਥੇ ਬਣਾਉਂਦੇ ਨੇ, ਕਿਵੇਂ ਨਹੀਂ। ਉਹ ਉਹ ਕਹਿੰਦੀਆਂ ਨੇ ਫਲਾਣੇ ਭਈਏ ਦੇ ਤਾਂ ਗੋਲ ਗੱਪੇ ਹੀ ਬੜੇ ਸਵਾਦ ਨੇ। ਤੇ ਇਹ ਇੱਧਰ ਕੋਈ ਕੋਈ ਕੁਲਚੇ ਛੋਲੇ ਬਣਾਉਂਦਾ, ਕੋਈ ਕੀ ਬਣਾਉਂਦਾ, ਇੰਨੀਆਂ ਉੱਥੇ ਬਿਮਾਰੀਆਂ ਲਾਈਆਂ ਹੋਈਆਂ ਨੇ ਇਹਨਾਂ ਨੇ। ਉਹਦੇ ਬਾਰੇ ਸਾਨੂੰ ਜਾਗਣਾ ਪਏਗਾ। ਜਿਹੜਾ ਜਿਹੜਾ ਇਹ ਕਲਚਰ ਆ ਨਾ, ਇਹ ਹੁਣ ਛਠ ਪੂਜਾ ਕਰਦੇ ਨੇ ਉੱਥੇ, ਠੀਕ ਆ ਉਹਨਾਂ ਦਾ ਧਰਮ ਹੈ, ਪਰ ਉਹ ਸਾਰੀਆਂ ਨਹਿਰਾਂ ਨੂਰਾਂ ਇਹਨਾਂ ਨੇ ਗੰਦੀਆਂ ਕਰਤੀਆਂ ਵਿੱਚ ਉਹ ਸੁੱਟ ਕੇ ਗੰਦਮੰਦ ਸਾਰਾ ਆਪਣਾ। ਤੇ ਹੋਰ ਕੀ ਹੈ ਕਿ ਇਹ ਜੋ ਪਾਨ, ਜਰਦਾ, ਬੀੜੀ, ਤੰਬਾਕੂ, ਇਹ ਇਹਨਾਂ ਦੇ ਥਰੂ ਤਾਂ ਆਇਆ ਸਾਰਾ ਕੁਝ। ਤੇ ਇਹਨਾਂ ਦਾ ਲਾਈਫ ਸਟਾਈਲ ਦੇਖ ਲਓ ਤੁਸੀਂ, ਇਹਨਾਂ ਇਹਨਾਂ ਦੇ ਜਿਹੜੇ ਕਮਰੇ ਨੇ ਉੱਥੇ ਜਿੱਥੇ ਰਹਿੰਦੇ ਨੇ ਤੇਰਾਂ ਤੇਰਾਂ ਭਈਏ ਇੱਕ ਇੱਕ ਕਮਰੇ 'ਚ, ਇਹਨਾਂ ਦਾ ਲਾਈਫ ਸਟਾਈਲ ਤੁਸੀਂ ਦੇਖੋ, ਉਹ ਪ੍ਰਭਾਵਿਤ ਕਰਦਾ। ਉਹ ਪੰਜਾਬ ਪੰਜਾਬ ਉੱਦਾਂ ਰਲਗੱਡ ਕਰਨ ਦੀ ਕੋਸ਼ਿਸ਼ ਕਰਦਾ। ਪੰਜਾਬ ਦੇ ਮੁੰਡੇ ਹੁਣ ਕੈਨੇਡਾ 'ਚ ਜਦੋਂ ਜਾਂਦੇ ਨੇ, ਉਹਨਾਂ ਨੂੰ ਦੇਖ ਕੇ ਉੱਥੇ ਉਹ ਵੀ ਇੱਕ ਇੱਕ ਕਮਰੇ 'ਚ ਇੰਨੇ ਇੰਨੇ ਰਹਿਣ ਲੱਗ ਪਏ। ਕਿਉਂ? ਅੱਗੇ ਨਹੀਂ ਸੀ ਰਹਿੰਦੇ ਹੁੰਦੇ, ਭਾਵੇਂ ਕਿੰਨਾ ਗਰੀਬ ਹੋਵੇ ਕੋਈ ਪੰਜਾਬੀ ਸਿੱਖ ਮੁੰਡਾ, ਉਹ ਉੱਦਾਂ ਨਹੀਂ ਸੀ ਰਹਿੰਦਾ ਹੈਗਾ ਕਦੇ, ਕਿਉਂਕਿ ਉਹ ਉੱਥੋਂ ਦੇਖ ਕੇ ਆਏ ਨੇ, ਉੱਥੋਂ ਸਿੱਖ ਕੇ ਆਏ ਨੇ ਪੰਜਾਬ 'ਚ ਭਈਏ ਆ ਕੇ ਉੱਥੇ ਕਿਵੇਂ ਰਹਿੰਦੇ ਨੇ, ਉੱਦਾਂ ਉੱਥੇ ਰਹਿਣ ਲੱਗ ਪਏ। ਬਹੁਤ ਘੱਟ ਮੁੰਡੇ ਨੇ ਚੰਗੇ ਜਿਹੜੇ ਮਤਲਬ ਆਪਣੀ ਟੌਰ ਤੇ ਆਪਣਾ ਜਿਹੜਾ ਰੁਤਬਾ ਉਹਨੂੰ ਕਾਇਮ ਰੱਖ ਕੇ ਆਪਣੇ ਲਾਈਫ ਸਟਾਈਲ ਤੇ ਫਰਕ ਨਹੀਂ ਪੈਣ ਦਿੰਦੇ, ਸਿੱਖੀ ਮਰਿਆਦਾ ਮੁਤਾਬਕ ਜੀਵਨ ਜਿਉਂਦੇ ਨੇ। ਸੋ ਇਹਨਾਂ ਨੇ ਸਾਡੇ ਤੇ ਕਲਚਰਲ ਹਮਲਾ ਵੀ ਕੀਤਾ। ਇਹਨਾਂ ਦਾ ਲਾਈਫ ਸਟਾਈਲ ਪਿਛਲੇ ਕੁਝ ਸਾਲਾਂ ਦੇ ਵਿੱਚ, ਤੇ ਬੱਚੇ ਵੀ ਬੱਚੀਆਂ ਵੀ, ਮੁੰਡੇ ਵੀ ਕੁੜੀਆਂ ਵੀ ਸਾਡੀਆਂ ਛੋਟੀ ਉਮਰ ਦੇ ਨੇ ਜਿਹੜੇ, ਤੇ ਤੁਸੀਂ ਸੋਚ ਕੇ ਦੇਖੋ ਕੀ ਕੀਤਾ ਹੋਏਗਾ, ਕਿਹਨਾਂ ਕਿਹਨਾਂ ਨੇ ਚੁੱਕੇ ਹੋਣਗੇ ਉਹ ਬੱਚੇ। ਤੇ ਦੋ ਸੌ ਤਰਤਾਲੀ ਕਤਲ ਹੋਏ ਨੇ ਪਿਛਲੇ ਕੁਝ ਕੁਝ ਸਾਲਾਂ ਦੇ ਵਿੱਚ ਐਦਾਂ ਦੇ, ਜਿਵੇਂ ਜਿਵੇਂ ਦੇ ਹੁਣ ਅੱਜ ਹੋਏ ਨੇ ਕਤਲ ਦੋ ਮੁੰਡਿਆਂ ਦੇ, ਐਵੇਂ ਦੇ ਦੋ ਸੌ ਤਰਤਾਲੀ ਕਤਲ ਹੋਏ ਨੇ। ਤੇ ਇਹ ਸਾਰੇ ਕਤਲ ਮੈਂ ਮੈਨੂੰ ਹੁਣ ਕਹਿੰਦੇ ਹੋਏ ਵੀ ਇਹ ਗੱਲ ਤੇ ਮਤਲਬ ਅਜੀਬ ਲੱਗਦਾ ਵੀ ਵੀ ਤੁਸੀਂ ਬੰਦਾ ਮਾਰਨਾ ਉੱਦਾਂ ਮਾਰ ਦਿਓ, ਬੰਦੇ ਦੀ ਜਾਨ ਚਲੀ ਜਾਵੇ ਸੌਖੇ ਹੀ। ਇਹਨਾਂ ਨੇ ਸਾਰੇ ਕਤਲ ਤੜਫਾ ਤੜਫਾ ਕੇ ਮਾਰੇ ਨੇ ਬੰਦੇ।
ਤੇ ਕੱਲ੍ਹ ਨੂੰ ਸਾਡੇ ਕਿਸੇ ਬੱਚੇ ਦੀ, ਮੇਰੇ ਮੇਰੇ ਬੱਚੇ ਦੀ ਵਾਰੀ ਆ ਸਕਦੀ ਹੈ ਉੱਥੇ, ਤੁਹਾਡੇ ਚੋਂ ਕਿਸੇ ਬੱਚੇ ਦੀ ਵਾਰੀ ਆ ਸਕਦੀ ਹੈ। ਇਹ ਕਦੋਂ ਤੱਕ ਅਸੀਂ ਸੋਚੀ ਜਾਵਾਂਗੇ ਕਿ ਨਹੀਂ ਜੀ ਸਾਡਾ ਬੱਚਾ ਨਹੀਂ ਤਾਂ ਕੋਈ ਗੱਲ ਨਹੀਂ, ਮੋਹਾਲੀ ਹੈ ਜੀ, ਹੋਰ ਆ ਕਿਹੜਾ ਜਾਊਗਾ ਉੱਥੇ? ਸਾਰੇ ਪੰਜਾਬ ਨੂੰ ਉੱਥੇ ਚਲੇ ਜਾਣਾ ਚਾਹੀਦਾ, ਇਸ ਟਾਈਮ ਇਕੱਠੇ ਹੋ ਜਾਣਾ ਚਾਹੀਦਾ। ਵੱਧ ਤੋਂ ਵੱਧ ਪੋਸਟਾਂ ਸ਼ੇਅਰ ਕਰੋ, ਵੱਧ ਤੋਂ ਵੱਧ ਲੋਕਾਂ ਨੂੰ, ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਉੱਥੇ ਜਾਣ ਲਈ ਬੇਨਤੀ ਕਰੋ। ਉਹ ਬੀਬੀ ਰੋ ਕੇ ਕਹਿ ਰਹੀ ਸੀ, ਇੱਕ ਬਾਈਟ ਦੇ ਰਹੀ ਸੀ ਉਹਨੂੰ ਪੰਜਾਬੀ ਲੋਕ ਚੈਨਲ ਤੇ, ਮੈਂ ਦੇਖਿਆ, ਉਹ ਕਹਿੰਦੀ ਵੀ ਅਸੀਂ ਤਾਂ ਧਰਨੇ ਧੁਰਨੇ ਲਾ ਕੇ ਕੁਛ ਨਾ ਕੁਛ ਕਰ ਰਹੇ ਹਾਂ, ਸਾਡੇ ਤੋਂ ਅਗਲੀਆਂ ਪੀੜ੍ਹੀਆਂ ਤਾਂ ਇਹ ਵੀ ਨਹੀਂ ਕਰ ਸਕਣਗੀਆਂ। ਉਹ ਗੱਲ ਸਹੀ ਉਸ ਭੈਣ ਦੀ।